ਉਹਨਾਂ ਨੇ ਜਿੱਡਾ ਵੱਡਾ ਕੰਮ ਕੀਤਾ, ਐਡਾ ਵੱਡਾ ਸਾਨੂੰ ਕਿਸੇ ਨੇ ਦੱਸਿਆ ਨਹੀਂ ਅਜੇ ਕੀ ਗੱਲ ਕੀ ਸੀ। ਸ਼ਹੀਦੀ ਦਿੱਤੀ, ਕਿਉਂ ਦਿੱਤੀ, ਕੀ ਕਾਰਨ ਸੀ? ਅਸੀਂ ਫ਼ਤਿਹਗੜ੍ਹ ਸਾਹਿਬ ਦੀ ਸ਼ਹੀਦੀ ਦਾ ਜ਼ਿਆਦਾ ਇੰਪੋਰਟੈਂਸ ਕਰਦੇ ਹਾਂ, ਚਮਕੌਰ ਸਾਹਿਬ ਦੀ ਨਹੀਂ ਕਰਦੇ। ਉਹ ਗੱਲ ਹੋਰ ਸੀ, ਇਹ ਗੱਲ ਹੋਰ ਸੀ। ਦੋ ਤਲਵਾਰਾਂ ਚੱਲਦੀਆਂ ਨੇ, ਇੱਕ ਮੀਰੀ ਦੀ, ਇੱਕ ਪੀਰੀ ਦੀ। ਉਹ ਮੀਰੀ ਦੀ ਤਲਵਾਰ ਚੱਲੀ ਉੱਥੇ ਚਮਕੌਰ ਸਾਹਿਬ, ਬਰਾਬਰ ਲੜਦੇ ਨੇ, ਸੂਰਮੇ ਨੇ, ਸ਼ਹੀਦ ਹੁੰਦੇ ਨੇ। ਇੱਥੇ ਕੀ ਸੀ? ਇੱਥੇ ਉਹ ਤਾਂ ਲੜਾਈ ਨਹੀਂ ਹੈਗੀ ਹੈ, ਇੱਥੇ ਲੜਾਈ ਪੀਰੀ ਦੀ ਚੱਲੀ ਹੈ। ਇਹ ਲੜਾਈ ਪੀਰੀ ਦੀ ਸੀ। ਇਸ ਗੱਲ ਦਾ ਤੁਹਾਨੂੰ ਪਤਾ ਨਹੀਂ ਸੀ। ਮੈਂ ਕਿਹਾ ਚਲੋ ਇਹ ਗੱਲ ਦੱਸਿਆ ਉਹਨੇ। ਸਾਨੂੰ ਵੀ ਕਿਵੇਂ ਪਤਾ ਲੱਗਣਾ ਸੀ, ਸਾਨੂੰ ਵੀ ਬਜ਼ੁਰਗਾਂ ਤੋਂ ਪਤਾ ਲੱਗਿਆ। ਸੀਨੇ ਬਸੀਨੇ ਗੱਲਾਂ ਨੇ, ਇਤਿਹਾਸਾਂ 'ਚ ਨਹੀਂ ਇਹੋ ਜਿਹੀਆਂ ਗੱਲਾਂ ਹੁੰਦੀਆਂ।